ਸਭ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਬਹੁਤ ਹੀ ਪਹਿਲਾਂ ਤੇ ਧੰਨਵਾਦੀ ਹਾਂ ਕਿ ਜੋ ਮੇਰੇ ਸਤਿਕਾਰਯੋਗ ਸਾਰੇ ਹੀ ਜੋ ਮੀਡੀਆ ਤੋਂ ਜੋ ਮੇਰੇ ਸਤਿਕਾਰਯੋਗ ਭਰਾ ਆਏ ਹਨ, ਹੇਮਾ ਤੋਂ ਵੀ ਪ੍ਰਧਾਨ ਜੀ ਆਏ ਹੋਏ ਨੇ ਤੇ ਪੇਮਾ ਤੋਂ ਵੀ ਪ੍ਰਧਾਨ ਸਾਹਿਬ ਆਏ ਨੇ, ਮੇਰੇ ਗੁਰੂ ਨੇ, ਤੇ ਮੈਂ ਕਿਤੇ ਕੋਈ ਗਲਤੀ ਕਰਦਾ ਆ ਤੇ ਉਸੇ ਵੇਲੇ ਮੈਨੂੰ ਫੋਨ ਕਰ ਦਿੰਦੇ ਆ। ਮੈਂ ਪਹਿਲਾਂ ਤੇ ਇਹਨਾਂ ਦਾ ਧੰਨਵਾਦ ਤਾਂ ਕੀਤਾ ਹੈਗਾ ਆ ਕਿ ਮੀਡੀਆ ਇੱਕ ਚੌਥਾ ਸਤੰਭ ਹੈ ਜੋ ਤੁਹਾਡੀ ਹਰ ਇੱਕ ਗੱਲ ਨੂੰ ਸਰਕਾਰੇ ਤੇ ਦਰਬਾਰ ਦੇ ਵਿੱਚ ਭੇਜਦਾ ਹੈ। ਇਸ ਕਰਕੇ ਇਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ। ਦੂਜੀ ਚੀਜ਼ ਇਹ ਆ ਕਿ ਸਾਡੀ ਜੋ ਸਾਂਝ ਮਾਡਲ ਟਾਊਨ ਸ਼ਾਪਕੀਪਰ ਐਸੋਸੀਏਸ਼ਨ ਹੈ, ਜੋ ਕਿ ਕਾਫੀ ਅਰਸਿਆਂ ਤੋਂ ਚੱਲਦੀ ਆ ਰਹੀ ਹੈ, ਜਿਨ੍ਹਾਂ ਦੀ ਨੁਮਾਇੰਦਗੀ ਮਤਲਬ ਮਨੋਜ ਅਰੋੜਾ ਸਾਹਿਬ ਤੋਂ ਚੱਲਦੀ ਆਈ ਸੀਗੀ, ਤੇ ਉਹਦੇ ਬਾਅਦ ਸਾਡੇ ਸਤਿਕਾਰਯੋਗ ਵੱਡੇ ਵੀਰ ਸ਼੍ਰੀ ਅਨਿਲ ਅਰੋੜਾ ਜੀ, ਸਰਦਾਰ ਨਾਗਪਾਲ ਸਾਹਿਬ, ਔਰ ਅੱਜ ਇਹਨਾਂ ਸਾਰਿਆਂ ਨੇ ਜੋ ਜ਼ਿੰਮੇਵਾਰੀ ਆਪਣੇ ਬੱਚੇ ਨੂੰ, ਆਪਣੇ ਛੋਟੇ ਭਰਾ ਨੂੰ, ਆਪਣੇ ਵੀਰ ਨੂੰ ਦਿੱਤੀ ਹੈ ਤੇ ਉਹਨੂੰ ਮੈਂ ਤਨਦੇਹੀ ਦੇ ਨਾਲ ਨਿਭਾਵਾਂਗਾ। ਮੈਂ ਪਹਿਲਾਂ ਵੀ ਜੋ ਸਾਡੇ ਚੇਅਰਮੈਨ ਸਰਦਾਰ ਲਖਵੀਰ ਸਿੰਘ ਜੀ ਲਾਲੀ ਘੁੰਮਣ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਕੰਮ ਕਰੀਦਾ ਸੀਗਾ। ਹੁਣ ਵੀ ਉਹਨਾਂ ਦੀ ਅਗਵਾਈ 'ਚ ਅਸੀਂ ਕੰਮ ਕਰਨਾ ਆ ਤੇ ਅਸੀਂ ਸਾਰਾ ਇੱਕ ਸਾਂਝ ਦਾ ਮਤਲਬ ਹੈ ਕਿ ਸਾਰੇ ਸਾਂਝੇ ਆ, ਸਾਰੇ ਜੋ ਕਿ ਭਰਾ ਇੱਕ ਦੂਜੇ ਨਾਲ ਰਲ ਮਿਲ ਕੇ ਮਾਡਲ ਟਾਊਨ ਨੂੰ ਇੱਕ ਸੁੰਦਰ ਬਣਾਉਣ ਦਾ ਜੋ ਟੀਚਾ ਹੈ, ਕਿਉਂਕਿ ਭਿੰਦਾ ਭਾਜੀ ਵੀ ਨਾ ਹਰ ਵਾਰੀ ਜਦੋਂ ਮਿਲਦੇ ਸੀਗੇ, ਉਹੀ ਕਹਿੰਦੇ ਸੀ ਕਿ ਦੁੱਗਲ ਜੀ, ਆਪਾਂ ਇਹਨੂੰ ਇੱਕ ਵਧੀਆ ਮਾਡਲ ਟਾਊਨ ਬਣਾਈਏ। ਇੱਦਾਂ ਹੀ ਪ੍ਰਕਾਸ਼ ਬੇਕਰੀ ਤੋਂ ਪਿੰਟੂ ਭਾਜੀ, ਨਾਗਪਾਲ ਸਾਹਿਬ, ਭਾਟੀਆ ਸਾਹਿਬ ਔਰ ਸਾਡੇ ਅਨਿਲ ਅਰੋੜਾ ਸਾਹਿਬ, ਇਹ ਹਰ ਵਾਰ ਇਹੀ ਕਹਿੰਦੇ ਸੀਗੇ। ਔਰ ਜਿੱਦਾਂ ਕਿ ਆਪ ਜੀ ਦੇਖਦੇ ਜੇ, ਪਹਿਲਾਂ ਬਹੁਤ ਹੀ ਬੈਗਰ ਸੀਗੇ ਜੋ ਕਿ ਮਾਡਲ ਟਾਊਨ ਦੇ ਵਿੱਚ ਸੀ। ਮੈਂ ਘੁੰਮਣ ਸਾਹਿਬ ਨੇ ਤੇ ਸਾਰੀ ਟੀਮ ਨੇ ਮਤਲਬ ਨਾ ਰਾਤ ਦੇਖਿਆ ਨਾ ਦਿਨ ਦੇਖਿਆ। ਅੱਜ ਜੇ ਸਾਨੂੰ ਕਿਸੇ ਨਾਲ ਬੈਗਰ ਲੱਭਣਾ ਹੋਵੇ ਨਾ, ਤੇ ਸਾਨੂੰ ਦੂਰ ਜਾ ਕੇ ਕਿਤੇ ਲੱਭਦਾ ਆ। ਤੇ ਐਦਾਂ ਹੀ ਜਦੋਂ ਅੱਜ ਸਾਂਝ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਇਹ ਕੰਮ ਕਰ ਰਹੀ ਹੈ ਤੇ ਹੋਰ ਵੀ ਐਸੋਸੀਏਸ਼ਨਾਂ ਜੋ ਕਿ ਜਦੋਂ ਇਹ ਕੰਮ ਕਰਨਗੀਆਂ ਤੇ ਜੋ ਜਲੰਧਰ ਹੈ ਉਹ ਕਲੀਨ ਤੇ ਗ੍ਰੀਨ ਹੋ ਜਾਏਗਾ। ਅੱਜ ਅਸੀਂ ਦੇਖਦੇ ਹਾਂ ਬੈਗਰਸ ਵੱਖ-ਵੱਖ ਚੌਂਕਾਂ ਦੇ ਵਿੱਚ ਹਨ। ਅਸੀਂ ਕੋਸ਼ਿਸ਼ ਕਰਾਂਗੇ ਦੂਸਰੀਆਂ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ ਨੇ, ਚੇਅਰਮੈਨ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨਾਲ ਰਲ ਮਿਲ ਕੇ ਅਸੀਂ ਸਾਂਝ ਪਾ ਕੇ ਤੇ ਅਸੀਂ ਬੈਗਰ ਮੁਕਤ ਜਲੰਧਰ ਵੀ ਕਰ ਸਕਦੇ ਹਾਂ। ਇੱਕ ਇੱਕ 11 ਹੁੰਦੇ ਆ, ਕੋਈ ਵੀ ਇੱਕ ਕਾਮਯਾਬ ਨਹੀਂ ਹੋ ਸਕਦਾ। ਜਿੱਦਾਂ ਕਿ ਆਪ ਸਭ ਜੀ ਨੂੰ ਪਤਾ ਆ ਕਿ ਕੰਮ ਤੇ ਕੀਤਿਆਂ ਹੀ ਹੋਣਾ ਆ, ਉੱਦਾਂ ਕੋਈ ਕੰਮ ਨਹੀਂ ਹੋਣਾ। ਤੇ ਅਸੀਂ ਸਾਰੇ, ਤੁਸੀਂ ਜੋ ਦੇਖ ਰਹੇ ਜੇ ਕਿ ਸਾਡੇ ਵਾਈਸ ਚੇਅਰਮੈਨ ਸੁੱਖੀ ਜੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਰਮੇਸ਼ ਲਖਨਪਾਲ ਜੀ, ਹਮੇਸ਼ਾ ਜਲੰਧਰ ਨੂੰ ਆਪਣੀਆਂ ਸੇਵਾਵਾਂ ਦਿੰਦੇ ਹਨ ਤੇ ਇਹ ਵੀ ਦਿੰਦੇ ਰਹਿਣਗੇ। ਔਰ ਮੈਂ ਆਪ ਜੀ ਦੇ ਮਾਧਿਅਮ ਦੁਆਰਾ ਇੱਕ ਹੀ ਪ੍ਰੋਮਿਸ ਕਰਦਾ ਹਾਂ ਕਿ ਜਦੋਂ ਇਹ ਮੇਰੇ ਸਾਰੇ ਭਰਾ ਮੇਰੇ ਨਾਲ ਨੇ ਤੇ ਮੈਨੂੰ ਕੋਈ ਪਰਵਾਹ ਨਹੀਂ, ਇੱਕ ਵਧੀਆ ਸੋਹਣਾ ਸੁਚੱਜਾ ਮਾਡਲ ਟਾਊਨ ਬਣਾਵਾਂਗੇ। ਔਰ ਵਾਕਈ ਜਿੱਦਾਂ ਲਖਨਪਾਲ ਜੀ ਨੇ ਕਿਹਾ ਆ ਕਿ ਕੋਈ ਵੀ ਜਦੋਂ ਜਲੰਧਰ ਦੇ ਵਿੱਚ ਆਉਂਦਾ ਆ ਤੇ ਉਹ ਮਾਡਲ ਟਾਊਨ ਜ਼ਰੂਰ ਜਾਂਦਾ ਆ। ਜੇ ਮਾਡਲ ਟਾਊਨ ਸੋਹਣਾ ਹੋਏਗਾ ਤੇ ਸਾਨੂੰ ਲੋਕਾਂ ਨੂੰ ਉੱਥੋਂ ਕਾਰੋਬਾਰ ਮਿਲੇਗਾ। ਜੇ ਮਾਡਲ ਟਾਊਨ ਸੋਹਣਾ ਨਹੀਂ ਹੋਏਗਾ ਤੇ ਫਿਰ ਸਾਨੂੰ ਕਾਰੋਬਾਰ ਨਹੀਂ ਮਿਲੇਗਾ। ਅਸੀਂ ਸਾਰਿਆਂ ਨੇ ਹੀ ਕਾਰੋਬਾਰੀ ਨੇ ਔਰ ਸਾਰਿਆਂ ਨੇ ਇਹੀ ਟੀਚਾ ਕੀਤਾ ਆ ਕਿ ਮਾਡਲ ਟਾਊਨ ਨੂੰ ਬਹੁਤ ਹੀ ਇੱਕ ਵਧੀਆ ਰੰਗ ਰੂਪ ਦੇਣਾ ਹੈ ਕਿ ਕੋਈ ਮਾਡਲ ਟਾਊਨ ਚ ਆਵੇ ਤੇ ਉਹ ਕਹੇ ਕਿ ਜੋ ਮਾਡਲ ਟਾਊਨ ਦੀ ਐਸੋਸੀਏਸ਼ਨ ਕਰਦੀ ਹੈ, ਅਸੀਂ ਵੀ ਉਹ ਕੰਮ ਕਰਕੇ ਦਿਖਾਈਏ ਤੇ ਸਾਨੂੰ ਵੀ ਜਰਾ ਆ ਕਿ ਚੰਗਾ ਲੱਗੇ ਕਿ ਜੇ ਮਾਡਲ ਟਾਊਨ ਵਧੀਆ ਆ, ਐਦਾਂ ਜੋਤੀ ਚੌਂਕ ਵੀ ਵਧੀਆ ਹੋਵੇ, ਨਕੋਦਰ ਚੌਂਕ ਵੀ ਵਧੀਆ ਹੋਵੇ, ਪਠਾਨ ਚੌਂਕ ਵੀ ਵਧੀਆ ਹੋਵੇ, ਸਾਰੇ ਚੌਂਕ ਵਧੀਆ ਤਾਂ ਹੀ ਹੋਣਗੇ ਜੇ ਸਾਡੀ ਇੱਕ ਸੋਚ ਵਧੀਆ ਹੋਏਗੀ। ਜੇ ਸੋਚ ਘਰ 'ਚ ਨਾ ਬੰਦੇ ਦੀ ਵਧੀਆ ਹੋਵੇ ਤੇ ਘਰ ਵੀ ਖਰਾਬ ਹੋ ਜਾਂਦੇ ਨੇ। ਤੇ ਮਾਡਲ ਟਾਊਨ ਦੀ ਸੋਚ ਬਹੁਤ ਵਧੀਆ ਆ ਤੇ ਬਹੁਤ ਵਧੀਆ ਹੀ ਕੰਮ ਕਰਾਂਗੇ। ਔਰ ਮੈਂ ਅੱਜ ਜੋ ਕਿ ਸਾਂਝ ਮਾਡਲ ਟਾਊਨ ਦੇ ਸਾਰੇ ਹੀ ਮੇਰੇ ਸਤਿਕਾਰਯੋਗ ਮੇਰੇ ਗੀਤਾ ਮੰਦਰ ਤੋਂ ਪ੍ਰਧਾਨ ਬਾਪ ਸਮਾਨ ਸ਼੍ਰੀ ਵਿਜੇ ਖੁੱਲਰ ਜੀ, ਜੋ ਕਿ ਹਰ ਜਗ੍ਹਾ ਸਾਡੇ ਨਾਲ ਆਸ਼ੀਰਵਾਦ ਦੇ ਕੇ ਵੀ ਚੱਲਦੇ ਨੇ, ਮੋਢੇ ਨਾਲ ਮੋਢਾ ਵੀ ਲਾ ਕੇ ਚੱਲਦੇ ਨੇ, ਚਾਹੇ ਸਕੂਲ ਦਾ ਕੰਮ ਹੁੰਦਾ, ਚਾਹੇ ਮੰਦਿਰ ਦਾ ਕੰਮ ਹੁੰਦਾ, ਚਾਹੇ ਮਾਰਕੀਟ ਦਾ ਕੰਮ ਹੁੰਦਾ ਆ, ਹਰ ਜਗ੍ਹਾ ਸਾਡੇ ਨਾਲ ਇਹ ਖੜੇ ਹੁੰਦੇ ਆ। ਤੇ ਬਜ਼ੁਰਗਾਂ ਦਾ ਤਾਂ ਵੈਸੇ ਹੀ ਆਸ਼ੀਰਵਾਦ ਹੀ ਬਹੁਤ ਹੁੰਦਾ ਆ, ਇਹ ਤੇ ਸਾਡੇ ਨਾਲ ਚੱਲਦੇ ਨੇ। ਇਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਤੇ ਸਾਰੀ ਹੀ ਐਸੋਸੀਏਸ਼ਨ ਦਾ ਮੈਂ ਰਿਣੀ ਹਾਂ। ਮੈਂ ਆਪਣੇ ਵੱਲੋਂ, ਆਪਣੇ ਦੁੱਗਲ ਪਰਿਵਾਰ ਵੱਲੋਂ, ਆਪਣੀ ਮੋਬਾਈਲ ਐਸੋਸੀਏਸ਼ਨ ਵੱਲੋਂ ਔਰ ਮਾਡਲ ਟਾਊਨ ਸਾਂਝ ਮਾਰਕੀਟ ਵੱਲੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਮੀਡੀਆ ਦੇ ਸਾਰੇ ਭਰਾਵਾਂ ਦਾ ਜੋ ਇੱਥੇ ਚੱਲ ਕੇ ਆਏ ਨੇ, ਉਹਨਾਂ ਦਾ ਮੈਂ ਰਿਣੀ ਸੀ, ਰਿਣੀ ਹਾਂ ਔਰ ਰਿਣੀ ਰਵਾਂਗਾ ਕਿ ਮੇਰੇ ਇੱਕ ਕਾਲ ਤੇ ਮੇਰਾ ਸਾਰਾ ਹੀ ਪਰਿਵਾਰ, ਮੇਰਾ ਮੀਡੀਆ ਪਰਿਵਾਰ ਜੋ ਇੱਥੇ ਆਇਆ ਆ, ਤੇ ਇਹਨਾਂ ਸਾਰਿਆਂ ਦੀ ਲੰਬੀ ਉਮਰ ਦੀ ਮੈਂ ਕਾਮਨਾ ਕਰਦਾ ਹਾਂ। ਤੇ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਹਾਡੀਆਂ ਬਲੈਸਿੰਗ ਚਾਹੀਦੀਆਂ, ਤੁਹਾਡਾ ਪਿਆਰ ਚਾਹੀਦਾ ਆ ਤੇ ਦੁੱਗਲ ਤੁਹਾਨੂੰ ਵਾਕਈ ਹੀ ਕੁਛ ਨਾ ਕੁਛ ਚੰਗਾ ਕਰਕੇ ਦਿਖਾਏਗਾ, ਜੋ ਕਿ ਆਪ ਜੀ ਪਹਿਲਾਂ ਵੀ ਇਸ ਨਿਮਾਣੇ ਨੂੰ ਸਾਥ ਦਿੰਦੇ ਸੀਗੇ, ਹੁਣ ਵੀ ਤੁਸੀਂ ਸਾਥ ਮੇਰਾ ਦਿਓਗੇ। ਤੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁੱਡ, ਬੈਟਰ ਤੇ ਬੈਸਟ, ਠੀਕ ਹੈ, ਔਰ ਇਹਦੇ ਤੋਂ ਵੱਧ ਵੀ।
ਪਰ ਇਹਦੇ ਕੰਮ ਸਾਡੇ ਨਾਲ ਡਬਲ ਹੈ।
ਔਰ ਬੜਾ ਹਿੰਮਤੀ ਹੈ। ਮੈਂ ਵੀ ਪ੍ਰੈਜ਼ੀਡੈਂਟ ਰਹਿ ਚੁੱਕਾ, ਨਾਗਪਾਲ ਜੀ ਵੀ ਪ੍ਰੈਜ਼ੀਡੈਂਟ ਰਹਿ ਚੁੱਕੇ, ਇੱਥੇ ਦੋ ਤਿੰਨ ਐਕਸ ਪ੍ਰੈਜ਼ੀਡੈਂਟਸ ਹੈਗੇ ਹੈ। ਪਰ ਗੱਲ ਪ੍ਰੈਜ਼ੀਡੈਂਟ ਦੀ ਨਹੀਂ, ਨਾ ਹੀ ਅਹੁਦੇ ਦੀ ਹੈ, ਗੱਲ ਕੰਮ ਦੀ ਹੈ। ਤੇ ਇਸ ਭਰਾ ਤੋਂ ਬੜੀ ਉਮੀਦਾਂ ਹੈਗੀਆਂ ਸਾਰਿਆਂ ਨੂੰ ਕਿ ਇਹ ਹੁਣ ਅੱਗੇ ਲੱਗ ਕੇ ਕੰਮ ਕਰੇਗਾ, ਮਾਰਕੀਟ ਵਾਸਤੇ ਅੱਛਾ ਕਰੇਗਾ। ਜਿੱਥੇ ਕੁਝ ਵੀ ਅੱਛਾ ਨਹੀਂ ਹੋਏਗਾ, ਸਭ ਤੋਂ ਪਹਿਲੇ ਅਸੀਂ ਅਪੋਜ਼ ਕਰਾਂਗੇ, ਬਾਕੀ ਬਾਅਦ ਚ ਕਰਨਗੇ। ਮਤਲਬ ਇਹ ਚੀਜ਼ ਡਿਸਾਈਡਡ ਹੈ। ਮਤਲਬ ਸਾਡੇ ਚੇਅਰਮੈਨ ਸਾਹਿਬ ਨੇ ਬੜਾ ਵਿਸ਼ਵਾਸ ਦਿਖਾਇਆ ਦੁੱਗਲ ਭਰਾ 'ਚ, ਔਰ ਸਾਡਾ ਵੀ ਵਿਸ਼ਵਾਸ ਹੈ ਇਸ ਭਰਾ 'ਚ। ਔਰ ਇਹ ਭਰਾ ਹਮੇਸ਼ਾ ਸਾਰਿਆਂ ਨਾਲ ਖੜਿਆ ਹੁੰਦਾ ਹੈ, ਹਮੇਸ਼ਾ ਸਾਰਿਆਂ ਦਾ ਸਾਥ ਦਿੰਦਾ ਹੈ। ਇਸ ਕਰਕੇ ਮਾਰਕੀਟ, ਪੂਰੀ ਮਾਰਕੀਟ ਨੇ ਇਕਜੁੱਟ ਹੋ ਕੇ ਦੁੱਗਲ ਜੀ ਤੁਹਾਡਾ ਸਾਥ ਦਿੱਤਾ ਹੈ। ਤੁਸੀਂ ਹੁਣ ਇਹਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ, ਤੁਹਾਡੇ ਉੱਪਰ ਹੈ।
ਤੁਹਾਡੇ ਨਾਲ।
ਹਾਂ, ਔਰ ਤੁਸੀਂ ਅੱਛਾ ਕੰਮ ਕਰੋ, ਸਾਰੇ ਭਰਾ ਤੁਹਾਡੇ ਹਮੇਸ਼ਾ ਹੀ ਨਾਲ ਰਹਿਣਗੇ, ਪੂਰੀ ਸਪੋਰਟ ਹੈ ਤੁਹਾਨੂੰ। ਮਾਰਕੀਟ ਜਲੰਧਰ ਦਾ ਦਿਲ ਹੈ ਔਰ ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇਹਨੂੰ ਜਿੰਨੀ ਜਲਦੀ ਔਰ ਇਹ ਕਰਮਾਂ ਨਾਲ ਸੰਭਲਣਾ, ਇਹ ਗੱਲਾਂ ਨਾਲ ਨਹੀਂ ਸੰਭਲਣਾ। ਆਪਾਂ ਸਾਰੇ ਭਰਾਵਾਂ ਨੂੰ ਮਿਲ ਕੇ ਕੰਮ ਕਰਨਾ ਪਏਗਾ ਔਰ ਹਰ ਇੱਕ ਨੂੰ ਆਪਣਾ ਰੋਲ ਅਦਾ ਕਰਨਾ ਪਏਗਾ। ਇਕੱਲਾ ਇੱਕ ਭਰਾ ਵੀ ਨਹੀਂ ਕਰ ਪਾਏਗਾ। ਔਰ ਇੱਕ ਵਾਰੀ ਮਾਰਕੀਟ ਅੱਛੇ ਢੰਗ ਨਾਲ ਸੰਭਾਲੀ ਗਈ, ਜਿੱਦਾਂ ਪਹਿਲੇ ਸੀ, ਚਾਹੇ ਉਹ ਮਨੋਜ ਭਾਜੀ ਦੇ ਟਾਈਮ ਤੇ ਸੀ, ਚਾਹੇ ਕਿਸੇ ਵੀ ਟਾਈਮ ਤੇ, ਅੱਛੀ ਤਰ੍ਹਾਂ ਮਾਰਕੀਟ 'ਚ ਇਵੈਂਟਸ ਹੋਣ, ਮਾਰਕੀਟ 'ਚ ਫੰਕਸ਼ਨਸ ਹੋਣ, ਔਰ ਜੋ ਵੀ ਸੋਚ ਹੋਏ ਉਹ ਬਿਜ਼ਨਸ ਮਾਈਂਡਡ ਹੋਏ। ਸਾਡਾ ਬਿਜ਼ਨਸ ਵਧਣਾ ਚਾਹੀਦਾ। ਮਾਰਕੀਟ 'ਚ ਪਾਰਕਿੰਗ ਦੀ ਸਮੱਸਿਆ, ਸਫਾਈ ਦੀ ਸਮੱਸਿਆ, ਸਾਰੀ ਸਮੱਸਿਆ ਤੁਹਾਨੂੰ ਇੱਕ ਇੱਕ ਕਰਕੇ ਦੇਣੀ ਹੈ ਔਰ ਤੁਸੀਂ ਇੱਕ ਇੱਕ ਕਰਕੇ ਇਹਦਾ ਹੱਲ ਲੱਭੋ। ਅਸੀਂ ਸਾਰੇ ਭਰਾ ਤੁਹਾਡੇ ਨਾਲ ਆ, ਸਾਰੀ ਟੀਮ ਸਾਹਮਣੇ ਬੈਠੀ ਹੈ ਵੀ ਤੁਹਾਡੇ ਨਾਲ ਹੈ। ਮੀਡੀਆ ਦੀ ਸਪੋਰਟ ਬਹੁਤ ਜ਼ਰੂਰੀ ਹੈ। ਸਾਡਾ ਜਿਹੜਾ ਅੱਛਾ ਕੰਮ ਹੈ ਉਹਨੂੰ ਹਾਈਲਾਈਟ ਕੀਤਾ ਜਾਏ ਤਾਂ ਕਿ ਸਾਰਿਆਂ ਨੂੰ ਮੋਟੀਵੇਸ਼ਨ ਮਿਲੇ ਤੇ ਜਿੱਥੇ ਕੁਝ ਗਲਤ